ਉੱਤੇ ਮਤਲਬ ਲੋਕਾਂ ਦੀ ਟੱਪ ਪੈਂਦੀ ਹੈ ਆ ਨੁਕਸਾਨ ਹੁੰਦਾ ਇਹਦੇ ਬਾਰੇ ਜੇ ਅਫਸਰਾਂ ਨਾਲ ਜਦੋਂ ਨਾ ਗੱਲ ਕਰੋ ਅਸੀਂ ਗੱਲ ਕਰ ਲੈਂਦੇ ਹਾਂ ਹਾਂ ਤੇ ਜੀ ਇਹ ਵੀਡੀਓ ਸੇ ਜਾਣ ਕਿ ਇਹ ਕੀ ਕਰ ਰਿਹਾ ਹੈ ਮੇਰਾ ਕਹਿਣਾ ਹੈ ਸਰਕਾਰ ਦਾ ਇਸ ਗਲਤੀ ਕਰਨਾ ਸਾਰੇ ਲੋਕਾਂ ਨੂੰ ਘਰੀ ਮਤਲਬ ਇੱਕ ਤਰ੍ਹਾਂ ਦਾ ਨਗਰਬੰਦ ਕਰਿਆ ਹੋਇਆ ਇਹ ਸਰਕਾਰ ਦੀ ਗਲਤੀ ਹੈ ਲੋਕਾਂ 'ਚ ਰੋਅ ਹੈ ਲੋਕਾਂ ਦਾ ਕੱਖ ਬਊਗਾ ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰਵੀਂ ਸਰਦਾਰ ਉਹ ਵੀ ਨਾ ਮੰਨਦੇ ਇਹ ਸਰਦਾਰ ਕਿਸਾਨਾ ਗੁਰੂ ਦੂ ਸਿੰਘ ਮਾਨਸਾ ਜੀ ਨੂੰ ਅੱਜ ਹਾਊਸ ਅਰੈਸਟ ਕਰ ਲਿਆ ਗਿਆ ਆਪੂ ਜੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ ਅੱਜ ਅਸੀਂ ਮਤਲਬ ਭਾਨੇ ਸਿੱਧੂ ਨੂੰ ਛਡਾਉਣ ਵਾਸਤੇ ਹਮ ਸਾਰੇ ਪੰਜਾਬ ਦੇ ਵਿੱਚੋਂ ਕਸਾਲ ਲੀਡਰ ਮਜ਼ੂਰ ਲੀਡਰ ਸਾਰੇ ਅਸੀਂ ਉੱਥੇ ਜਾ ਰਹੇ ਹਾਂ ਮੈਂ ਮਤਲਬ ਪੂਤੀ ਆ ਰਿਹਾ ਪਰ ਮੈਨੂੰ ਬਾਹਰ ਲੈਕਣ ਤਾਂ ਮਰੂ ਪੋਸਟ ਪੜੀ ਹੈ ਮੈਂ ਕਦੋਂ ਜਿਹੜੂ ਕੋਣਾ ਚਲوں ਜਿਹੜੇ ਸਾਰੇ ਲੀਡਰ ਕੀ ਹੁਕਮ ਹਸਲ ਪਾਉਂਦੇ ਨੀ ਜੇ ਉੱਪਰ ਤੇ ਲੀਡਰ ਨਾ ਗਏ ਉੱਥੇ ਮਤਲਬ ਲੋਕਾਂ ਦੀ ਝਟਪ ਪੈਂਦੀ ਆ ਤਾਂ ਨੁਕਸਾਨ ਹੋ ਸਕਦਾ ਹੈਗਾ ਹਾਂ ਹਾਂ ਇਹਦੇ ਬਾਰੇ ਜੂ ਅਫਸਰਾਂ ਨਾਲ ਵੀ ਅਸੀਂ ਗੱਲ ਕਰ ਲਵਾਂਗੇ ਹਾਂ ਤੇ ਵੀ ਜੇ ਲੀਡਰ ਸੇ ਜਾਣਗੇ ਤਾਂ ਕਿਹੜਾ ਰਹਿ ਸਕਦਾ ਹੈ ਕਿਉਂ ਨੌਜਵਾਨਾਂ ਨੂੰ ਨਹੀਂ ਤਿਆਰਪਾ ਹੁੰਦਾ ਕਿ ਸੰਘਰਸ਼ ਕਿਵੇਂ ਲੜਨੇ ਨੇ ਬਿਲਕੁਲ ਅਸੀਂ ਉੱਥੇ ਕੰਟਰੋਲ ਕਰਕੇ ਉਸਨੂੰ ਸਹੀ ਰੱਖ ਸਕਦੇ ਹਾਂ ਜੀ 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 ਕਿਹਦਾ ਤੋਫੀਆ ਦੇ ਅਸਰਾਂ ਨਾਲ ਗੱਲ ਕਰੂੰ ਮੈਂ ਅਜੇ ਇੱਥੇ ਮੈਂ ਕੋਈ ਗੱਲ ਨਹੀਂ ਮੇਰੀ ਜੀ ਆਪਣੇ ਅਫਸਰਾਂ ਨਾਲ ਗੱਲ ਕਰ ਲੈਂਦੇ ਕਿਵੇਂ ਲੱਗ ਰਿਹਾ ਬਾਪੂ ਜੀ ਜਿਹੜਾ ਭਗਵੰਤ ਮਾਨ ਦਾ ਹੁਣ ਮੇਰਾ ਖਲਾ ਸਰਕਾਰ ਦਾ ਇਸ ਗਲਤੀ ਤੇ ਟੱਕਾ ਹੈ ਹੂੰ ਕਿਉਂ ਮੈਨੂੰ ਸਾਡੇ ਫਰੀਦਪੁਰ ਜਿਹੜੇ ਦਾ ਪ੍ਰਧਾਨ ਦਾ ਫੋਨ ਹੋਣੀ ਆਇਆ ਉਹ ਕਹਿੰਦਾ ਵੀ ਮੇਰੇ ਬਾਅਰਗੇ ਪੁਰਸਲਾ ਛੱਡੀ ਹੈ ਮਾ ਰੱਖੋ ਜੇ ਆਗੂ ਨਾਲ ਗੱਲ ਕਰੀ ਨਿਰਮਲ ਚੰਡੂ ਕੋ ਨਾਲ ਉਹਦੇ ਨਾਲ ਵੀ ਕਿਵੇਂ ਹੈ ਤਿਆਰੀ ਉਹ ਕਹਿੰਦਾ ਮੇਰੇ ਵੀ ਵਾਰ ਕੇ ਪੁਲਿਸਲਾ ਛੱਡੀ ਆ ਜਿੰਨੇ ਵੀ ਲੀਡਰਾਂ ਨਾਲ ਮੇਰਾ ਗੱਲਬਾਤ ਹੋਈ ਹੈ ਸਾਰੇ ਲੀਡਰਾਂ ਨੂੰ ਘਰੇ ਮਤਲਬ ਇੱਕ ਤਰ੍ਹਾਂ ਦਾ ਨਾਗਰਬੰਦ ਕਰਿਆ ਹੋਇਆ ਇਹ ਸਰਕਾਰ ਦੀ ਗਲਤੀ ਹੈ ਲੋਕਾਂ ਚ ਰੋ ਹੈ ਲੋਕਾਂ ਦਾ ਇਕੱਠ ਹੋਊਗਾ ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰਵੇ ਕਰੇ ਅਸੀਂ ਤਾਂ ਇੱਥੋਂ ਤੱਕ ਕਹਿੰਦੇ ਕੱਲਾ ਉਹਨੂੰ ਰਿਹਾ ਨਾ ਕਰੀ ਜਿਹੜੇ ਬੁੱਧੀ ਕੀ ਵੀ ਫੜੇ ਨੇ ਸੈਂਟਰ ਸਰਕਾਰ ਨੇ ਜਿਹੜੇ ਸਿੰਘਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀ ਵਿਵੰਦਰ ਨੇ ਸਾਰਿਆਂ ਨੂੰ ਰਹਿ ਕੇ ਮੰਗਦਾ ਹੀ ਸਾਰੇ ਦੇ ਕਰਿਆ ਪਰ ਤੁਰਤ ਮੰਗ ਭਾਨੇ ਸਿੱਧੂ ਦੀ ਹੈ ਜਿਹੜਾ ਉਹਦੇ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ ਪੂਰੀ ਲੋਕਾਂ ਦੀ ਤਿਆਰੀ ਹੈ ਮੈਨੂੰ ਸਾਰੇ ਫੋਨ ਆਈ ਜਾਂਦੇ ਜੱਥੇਬੰਦੀਆਂ ਦੇ ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਨੂੰ ਇੱਕ ਘਰ ਘੇਰੇ ਹੋਏ ਨੇ ਸੀਲ ਬੰਦ ਕਰ ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਕੀਦੀ ਕਰਦਾ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ ਕਿਸੇ ਵੀ ਟੰਗ ਨਾ ਰਿਹਾ ਦਿੱਤਾ ਜਾਵੇ ਤੇ ਨਹੀਂ ਹੁਣ ਅਧੂਲਨ ਜਾਰੀ ਰਹੂਗਾ ਠੀਕ ਕਿੰਨੋ ਨੌਜਵਾਨਾਂ ਲਈ ਕੀ ਸੰਦੇਸ਼ ਬਾਕੂ ਜੀ ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ ਉਹਨਾਂ ਲਈ ਕੀ ਆ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਉਹ ਸ਼ਾਂਤ ਰੱਖਣ ਠੀਕ ਹੈ ਜੀ ਅਧੂਲਨ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਚਾਹੀਦਾ ਸਾਰੀ ਉਮਰਾਂ ਦਾ ਜੇ ਅਧੂਲਨ ਹਿੰਸਕ ਹੋ ਗਿਆ ਤਾਂ ਅਧੂਲਨ ਮੁੜ ਕੇ ਮਤਲਬ ਚੱਲਣਾ ਨੀਗਾ ਅਧੂਲਨ ਨੂੰ ਸ਼ਾਂਤ ਰੱਖਣ ਉ ਸਾਡੇ ਘਰ ਕਿੰਨਾ ਚਿਰ ਘੇਰ ਲਾਂਗੇ ਜੇ ਕੱਲ ਨੂੰ ਛੱਡ ਦੇਣਗੇ ਕੱਲ ਨੂੰ ਆ ਜਾਣਗੇ ਪਰਸੋਂ ਨੂੰ ਛੱਡ ਦੇਣਗੇ ਪਰਸੋਂ ਨੂੰ ਭੱਜਾਂਗੇ ਕਦੋਂ ਵੀ ਸਾਡੇ ਘਰ ਨੂੰ ਸੋਨਾ ਛੱਡਣਗੇ ਅਸੀਂ ਉਹਦੀ ਜਾਵਾਂਗੇ ਬਿਲਕੁਲ ਜਾਵਾਂਗੇ ਨਹੀਂ ਹਟਾ ਕੇ ਜਾਇ ਬਣਾ ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੀ ਰਹੀ ਬੇਨਤੀ ਕਰਦਾ ਉਹ ਹੌਲੜ ਬਾਜੀ ਨਾ ਕਰਨ ਹੌਲੜ ਬਾਜੀ ਦੇ ਨਾਲ ਮਤਲਬ ਅਧੋਲਨ ਖਰਾਬ ਹੋ ਜਾਂਦਾ ਕਿਉਂ ਜੇ ਪੁਲਿਸ ਵੀ ਅੱਜ ਪੁਲਿਸ ਦੇ ਨੌਜਵਾਨ ਨੇ ਉਹ ਵੀ ਸਾਡੇ ਨੇ ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ ਸਾਰਾ ਭਾਈ ਭਾਈ ਹੁੰਦਾ ਵਿੱਚ ਇੱਕ ਪਾਸੇ ਪੁਲਿਸ ਚ ਹੁੰਦਾਗਾ ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ ਕਿਉਂ ਰਾਜਨੀਤਿਕ ਲੋਕਾਂ ਦਾ ਕੁਛ ਨਹੀਂ ਵਿਗੜਦਾ ਮੁੱਖ ਮੰਤਰੀ ਦਾ ਮੌਜਨਾ ਕੋਠੀ 'ਚ ਬੈਠਾ ਹੋਊਗਾ ਉਹਦੇ ਦਾ ਕੋਈ ਟਿਰੋੜਾ ਨਹੀਂ ਵੱਜਣਾ ਟਿਰੋੜਾ ਵੱਜਣਾ ਸਾਡੇ ਨੌਜਵਾਨਾਂ ਦੇ ਪੁਲਿਸ ਵਾਲੇ ਜੇ ਇਹਨਾਂ ਨੇ ਡਾਂਗਾ ਮਾਰਦਿਆਂ ਤਾਂ ਸਾਡੇ ਤੇ ਮਾਰਨੀ ਹੈ ਮੈਂ ਨੌਜਵਾਨਾਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਅਧੂਲਨ ਨੂੰ ਸ਼ਾਂਤ ਰੱਖਣਾ ਕੋਈ ਗੱਲ ਨਹੀਂ ਕਿੰਨਾ ਕੁ ਚਿਰ ਘੇਰ ਕੇ ਬਹਾਲਣਗੇ ਜਿੰਨਾ ਚੱਕਰ ਭਾਨੇ ਸੰਧੂ ਨੂੰ ਰਿਹਾ ਨਹੀਂ ਕਰਦੇ ਸਾਡਾ ਅਧੂਲਨ ਮਤਲਬ ਬੰਦ ਨਹੀਂ ਹੋਊਗਾ ਸਿਰ ਲੜੀ ਆਪਾਂ ਤਨ